ਹੈਲੋ, ਹਾਂਜੀ, sat Sri akal ji, ਸਵਾਗਤ ਹੈ ਜੀ Noor Maan vlog ਦੇ ਵਿੱਚ। ਹੋਰ ਸੁਣਾਓ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਜੀ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ ਜੀ। ਤੇ ਹਾਂਜੀ, ਕਰਦੇ ਹਾਂ ਅੱਜ ਦਾ ਆਪਣਾ ਵਲੌਗ ਸ਼ੁਰੂ। ਦਿਨ ਹੈਗਾ ਜੀ ਸ਼ਨੀਵਾਰ ਦਾ, ਟਾਈਮ ਜਿਹੜਾ ਹੁਣ ਵੱਜ ਚੁੱਕੇ ਨੇ ਇੱਥੇ 2, ਤੇ ਮੈਂ ਲੱਗੀ ਸੀਗੀ mango shake ਬਣਾਉਣ। ਤੇ ਹਾਂਜੀ, ਲਓ ਜੀ, ਜਿਹੜਾ ਆਪਾਂ shake ਬਣਾ ਰਹੇ ਸੀਗੇ ਉਹ ਮੈਂ ਚੋਪਰ ਦੇ ਨਾਲ ਹੀ ਬਣਾ ਰਹੀ ਸੀਗੀ, ਜਿਵੇਂ ਪਿਆਜ਼ ਵਗੈਰਾ ਜਿਹਦੇ ਨਾਲ ਆਪਾਂ ਚੌਪ ਕਰਦੇ ਹਾਂ, ਬਟ ਇਹਦੇ ਨਾਲ ਮੈਂ ਪਿਆਜ਼ ਨਹੀਂ ਚੌਪ ਕਰਦੀ ਕਿਉਂਕਿ ਉਹ ਚੰਗੀ ਤਰ੍ਹਾਂ ਨਹੀਂ ਹੁੰਦੇ ਹੈਗੇ। ਤੇ ਫਿਰ ਮੈਂ ਇਹਦੇ ਵਿੱਚ ਇਹ ਜਿਵੇਂ shake ਵਗੈਰਾ ਬਣਾਉਣਾ ਹੁੰਦਾ ਨਾ, ਮੈਂ ਉਹੀ ਬਣਾ ਲੈਂਦੀ ਹੁੰਦੀ ਇਹਦੇ ਨਾਲ। ਤੇ ਆਪਾਂ ਇਹਦੇ ਵਿੱਚ ਨਾ ਆਪਣਾ mango ਜਿਹੜੇ ਸੀਗੇ ਉਹ ਕੱਟ ਕੇ ਇਹਦੇ ਵਿੱਚ ਚੌਪ ਕਰ ਲਏ ਸੀਗੇ, ਯਾਨੀ ਕਿ ਉਹਦਾ ਜੂਸ ਬਣਾ ਲਿਆ ਸੀਗਾ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਠੰਡਾ ਦੁੱਧ ਵਿੱਚ ਪਾਤਾ ਤੇ ਖੰਡ ਮੈਂ ਥੋੜ੍ਹੀ ਜਿਹੀ ਪਾਈ ਸੀ, ਬਾਕੀ ਥੋੜ੍ਹੇ ਜਿਹੇ ਡਰਾਈ ਫਰੂਟ ਪਾ ਲਏ। ਤੇ ਵਧੀਆ ਆਪਣਾ ਜਿਹੜਾ shake ਬਣ ਕੇ ਤਿਆਰ ਹੋ ਚੁੱਕਿਆ ਸੀ, mango shake. ਤੇ ਕਿਉਂਕਿ ਅੱਜ ਗਰਮੀ ਬਹੁਤ ਜ਼ਿਆਦਾ ਸੀਗੀ, ਗਰਮੀ ਬਹੁਤ ਸੀਗੀ, ਤੇ ਫਿਲਹਾਲ ਮੈਂ ਇੱਥੇ ਨਾ ਪੂਰੀ ਵੀਡੀਓ ਨਹੀਂ ਬਣਾ ਪਾਈ ਕਿਉਂਕਿ ਮੈਨੂੰ ਨਾ ਪਤਾ ਨਹੀਂ ਸੀ, ਗਰਮੀ ਕਰਕੇ ਨਾ ਮੇਰਾ ਫੋਨ ਜਿਹੜਾ ਥੋੜ੍ਹਾ ਜਿਹਾ ਜਿਵੇਂ ਜ਼ਿਆਦਾ ਗਰਮ ਹੋ ਗਿਆ, ਗਰਮ ਹੋਣੇ ਕਰਕੇ ਨਾ ਤੇ ਵੀਡੀਓ ਰੁਕ ਗਈ ਆਪਣੇ ਆਪ ਹੀ, ਮੈਨੂੰ ਪਤਾ ਨਹੀਂ ਚੱਲਿਆ। ਮੈਂ ਤਾਂ ਬਾਅਦ ਵਿੱਚ ਜਦੋਂ ਦੇਖਿਆ ਤੇ ਫਿਰ ਮੈਨੂੰ ਪਤਾ ਚੱਲਿਆ ਵੀ ਵੀਡੀਓ ਰੁਕ ਗਈ, ਵੀ ਆਪਣੇ ਆਪ ਹੀ ਰੁਕ ਗਈ ਸੀਗੀ ਵੀਡੀਓ, ਤਾਂ ਕਰਕੇ ਪੂਰੀ ਵੀਡੀਓ ਨਹੀਂ ਬਣ ਪਾਈ। ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਜੂਸ ਵਗੈਰਾ, shake ਵਗੈਰਾ ਯਾਨੀ ਕਿ ਪੀਣ ਤੋਂ ਬਾਅਦ ਹੁਣ ਇੱਥੇ ਟਾਈਮ ਜਿਹੜਾ ਹੈਗਾ ਜੀ 3:30, ਸੌਰੀ, ਹਾਂਜੀ, 3:30, 3:45 ਦਾ ਟਾਈਮ ਆ। ਤੇ ਹੁਣ ਮੈਂ ਭਾਂਡੇ ਵਗੈਰਾ ਲੱਗੀ ਹਾਂ ਸਾਫ਼ ਕਰਨ। ਤੇ ਇੱਥੇ ਨਾ ਵੀ ਜਾਣੀ ਕਿ ਛਾਂ ਹੁੰਦੀ ਹੈ ਡੇਕ ਦੀ ਥੋੜ੍ਹੀ ਜਿਹੀ, ਤੇ ਮੈਂ ਇੱਥੇ ਹੁਣ ਭਾਂਡੇ ਵਗੈਰਾ ਸਾਫ਼ ਕਰ ਲੈਂਦੀ ਹਾਂ। ਤੇ ਹੁਣ ਚੰਗੀ ਤਰ੍ਹਾਂ ਸਾਰੇ ਆਪਣੇ ਜਿਹੜੇ ਭਾਂਡੇ ਆ ਉਹ ਸਾਫ਼ ਕਰਕੇ ਰੱਖ ਦਿੰਦੇ ਹਾਂ। ਤੇ ਉਸ ਤੋਂ ਬਾਅਦ ਫਿਰ ਮੈਂ ਜਿਵੇਂ ਕੱਪੜੇ ਵਗੈਰਾ ਧੋਣ ਲੱਗ ਗਈ ਸੀਗੀ, ਤੇ ਬਟ ਉਹ ਵੀ ਮੈਂ ਕੋਈ ਵੀ ਵੀਡੀਓ ਨਹੀਂ ਬਣਾਈ ਸੀਗੀ। ਤੇ ਫਿਰ ਕੱਪੜੇ ਵਗੈਰਾ ਧੋ ਕੇ ਬਾਕੀ ਜਿਹੜੇ ਆਪਣੇ ਸਾਰੇ ਕੰਮ ਧੰਦੇ ਨਿਬੇੜ ਕੇ, ਤੇ ਹੁਣ ਇੱਥੇ ਟਾਈਮ ਜਿਹੜਾ ਹੋ ਗਿਆ ਜੀ 5:15 ਦਾ ਟਾਈਮ ਹੈਗਾ, 5:30 ਦਾ ਸੌਰੀ। ਤੇ ਮੈਂ ਲੱਗੀ ਸੀ ਆਟਾ ਗੁੰਨਣ। ਫਿਲਹਾਲ ਮੈਂ ਸਬਜ਼ੀ ਹਲੇ ਬਣਾਉਣੀ ਸੀਗੀ, ਤੇ ਕਿਉਂਕਿ ਸਬਜ਼ੀ ਹਜੇ ਕੋਈ ਵੀ ਹੈ ਨਹੀਂ ਸੀਗੀ ਘਰੇ, ਤੇ ਨਾ ਹੀ ਕੋਈ ਹੈ ਨਾ ਭਾਈ ਆਇਆ ਸੀਗਾ ਸਬਜ਼ੀ ਵਾਲਾ। ਤੇ ਮੈਂ ਕਿਹਾ ਵੀ ਚੱਲ ਜਦ ਤੱਕ ਮੈਂ ਆਟਾ ਊਟਾ ਗੁੰਨ ਕੇ ਰੱਖਦੀ ਹਾਂ, ਵੀ ਫਿਰ ਉਦੋਂ ਨੂੰ ਸਬਜ਼ੀ ਵਾਲਾ ਕੋਈ ਆ ਗਿਆ ਤਾਂ ਫਿਰ ਸਬਜ਼ੀ ਆਪਾਂ ਲੈ ਕੇ ਫਿਰ ਬਣਾਉਣੀ ਆ, ਕਿਉਂਕਿ ਸਬਜ਼ੀ ਦਾ ਬਹੁਤ ਜ਼ਿਆਦਾ ਵੱਡਾ ਪੰਗਾ ਹੁੰਦਾ ਏ ਵੀ ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ ਹੈ ਨਾ ਵੀ ਜਿਵੇਂ ਕੱਦੂ ਤੋਰੀਆਂ ਹੋ ਗਈਆਂ ਹੈ ਨਾ, ਇਹ ਚੀਜ਼ਾਂ ਵੀ ਬੱਚੇ ਖਾਂਦੇ ਨਹੀਂ ਹੈਗੇ, ਯਾਨੀ ਕਿ ਮੇਰਾ ਬੇਟਾ ਨਹੀਂ ਖਾਂਦਾ ਹੈਗਾ।
ਤੇ ਹਾਂਜੀ, ਲਓ ਜੀ, ਆਪਾਂ ਇੱਥੇ ਹੁਣ ਆਟਾ ਗੁੰਨ ਕੇ ਤੇ ਡੱਬੇ 'ਚ ਪਾ ਕੇ ਰੱਖ ਦਿੰਨੇ ਆ। ਤੇ ਉਸ ਤੋਂ ਬਾਅਦ ਫਿਰ ਆਪਾਂ ਅੱਜ ਤਾਂ ਇੱਥੇ ਸਬਜ਼ੀ ਵਾਲਾ ਭਾਈ ਵੀ ਆ ਗਿਆ ਸੀਗਾ ਤੇ ਫਿਰ ਮੈਂ ਸਬਜ਼ੀ ਲਈ ਸੀ ਕੱਦੂ ਪੇਠਾ। ਤੇ ਆਪਾਂ ਹੁਣ ਆਟਾ ਤਾਂ ਰੱਖਤਾ ਡੱਬੇ ਦੇ ਵਿੱਚ ਪਾ ਕੇ ਤੇ ਹੁਣ ਮੈਂ ਸਬਜ਼ੀ ਕੱਟਦੀ ਹਾਂ। ਤਕਰੀਬਨ ਬਸ ਆਪਣੀ ਬਾਕੀ ਕੰਮਕਾਰ ਜਿਹੜੇ ਨਿਬੜੇ ਸੀਗੇ ਤੇ ਬਸ ਇਕੱਲੀ ਰੋਟੀ ਰਹਿ ਗਈ ਸੀਗੀ ਤੇ ਜਿਵੇਂ ਸਬਜ਼ੀ ਰਹਿ ਗਈ ਸੀ, ਯਾਨੀ ਕਿ ਰੋਟੀ ਸਬਜ਼ੀ ਦਾ ਕੰਮ ਰਹਿ ਗਿਆ ਸੀਗਾ। ਪਸ਼ੂਆਂ ਵੱਲੋਂ ਆਪਣੇ ਜਿਹੜੇ ਕੰਮਕਾਰ ਆ ਉਹ ਖਤਮ ਹੋ ਚੁੱਕੇ ਸੀਗੇ ਤੇ ਬਸ ਜੋਤ ਬੱਤੀ ਲਾਵਾਂਗੇ, ਉਸ ਤੋਂ ਬਾਅਦ ਆਪਾਂ ਪਹਿਲਾਂ ਕੰਮ ਨਿਬੇੜ ਕੇ ਇਹ ਸਾਰੇ, ਉਦੋਂ ਨੂੰ ਰਹਿਰਾਸ ਦਾ ਟਾਈਮ ਹੋ ਹੀ ਜਾਣਾ। ਤੇ ਲਓ ਜੀ, ਜਿਹੜੇ ਆਪਣੇ ਭਾਂਡੇ ਸੀਗੇ ਹੈ ਨਾ, ਯਾਨੀ ਕਿ ਦੁਪਹਿਰ ਵਾਲੇ ਸਾਫ਼ ਕੀਤੇ ਤੇ ਹੁਣ ਭਾਂਡੇ ਚੰਗੀ ਤਰ੍ਹਾਂ ਸੁੱਕ ਗਏ ਸੀਗੇ। ਤੇ ਹੁਣ ਮੈਂ ਰੈਕ ਦੇ ਵਿੱਚ ਪਹਿਲਾਂ ਭਾਂਡੇ ਰੱਖ ਰਹੀ ਹਾਂ ਕਿ ਭਾਂਡੇ ਰੈਕ ਦੇ ਵਿੱਚ ਰੱਖ ਕੇ ਤੇ ਉਸ ਤੋਂ ਬਾਅਦ ਫਿਰ ਸਬਜ਼ੀ ਕੱਟੂੰਗੀ। ਤੇ ਅੱਜ ਆਪਾਂ ਜ਼ਿਆਦਾ ਗਰਮੀ ਕਰਕੇ ਨਾ ਤੇ ਅੰਦਰ ਰਸੋਈ ਦੇ ਵਿੱਚ ਖੜ੍ਹਨ ਨੂੰ ਮਨ ਨਹੀਂ ਕਰਦਾ ਸੀਗਾ, ਤਾਂ ਕਰਕੇ ਫਿਰ ਮੈਂ ਕਿਹਾ ਵੀ ਚੱਲ ਆਪਾਂ ਨਾ ਅੱਜ ਰੋਟੀ ਸਬਜ਼ੀ ਬਾਹਰ ਚੁੱਲ੍ਹੇ 'ਤੇ ਹੀ ਬਣਾਉਣੇ ਆ। ਵੈਸੇ ਤਾਂ ਚੁੱਲ੍ਹੇ 'ਤੇ ਬਣਾਉਣੀ ਮੈਨੂੰ ਵਧੀਆ ਲੱਗਦੀ ਆ ਕੋਈ ਰੋਟੀ ਸਬਜ਼ੀ, ਪਰ ਪਤਾ ਕੀ ਹੁੰਦਾ ਵੀ 2-3 ਦਿਨ ਹੋ ਗਏ ਸੀ ਜ਼ਿਆਦਾ ਜਿਵੇਂ ਹਨੇਰੀ ਚੱਲ ਰਹੀ ਸੀ, ਫਿਰ ਜਦੋਂ ਜ਼ਿਆਦਾ ਹਨੇਰੀ ਹੁੰਦੀ ਆ ਨਾ ਤੇ ਫਿਰ ਹਨੇਰੀ ਦੇ ਵਿੱਚ ਤਾਂ ਫਿਰ ਔਖਾ ਹੋ ਜਾਂਦਾ। ਤੇ ਤਾਂ ਕਰਕੇ ਹੁਣ ਵੈਸੇ ਹਵਾ ਤਾਂ ਚੱਲ ਰਹੀ ਸੀ ਪਰ ਜ਼ਿਆਦਾ ਨਹੀਂ ਸੀਗੀ, ਘੱਟ ਸੀਗੀ। ਤੇ ਚਲੋ ਜੀ, ਹੁਣ ਆਪਾਂ ਭਾਂਡੇ ਰੱਖਤੇ ਆ ਤੇ ਹੁਣ ਆਪਾਂ ਸਬਜ਼ੀ ਕੱਟ ਲਾਂ ਮੈਂ ਪਹਿਲਾਂ ਤੇ ਫਿਰ ਲਗਾਉਂਦੇ ਆ ਸਬਜ਼ੀ ਨੂੰ ਤੜਕਾ। ਤੇ ਹਾਂਜੀ, ਲਓ ਜੀ, ਆਪਾਂ ਇੱਥੇ ਸਬਜ਼ੀ ਧੋ ਕੇ ਤੇ ਕੱਟ ਲਈ ਸੀਗੀ ਤੇ ਮੈਂ ਨਾ ਇਹਨੂੰ ਪਹਿਲਾਂ ਧੋ ਲਿਆ ਸੀਗਾ ਤੇ ਬਾਅਦ ਵਿੱਚ ਕੱਟਿਆ ਸੀ, ਕਿਉਂਕਿ ਜਿਵੇਂ ਕੱਟ ਕੇ ਤੇ ਤੜਕਾ ਲਗਾਉਣ ਲੱਗੀ ਜਿਵੇਂ ਜਦੀ ਆਪਾਂ ਜਿਵੇਂ ਇਹਨੂੰ ਧੋਂਦੇ ਹਾਂ ਪੇਠੇ ਨੂੰ, ਤਾਂ ਫਿਰ ਨਾ ਇਹ ਜ਼ਿਆਦਾ ਪਾਣੀ ਛੱਡ ਜਾਂਦਾ। ਤੇ ਮੈਂ ਪਿਆਜ਼ ਤੋਂ ਪਹਿਲਾਂ ਇਹਨੂੰ ਪਾਉਂਦੀ ਹੁੰਦੀ ਹਾਂ ਤੇ ਇਹਦੇ ਨਾਲ ਫਿਰ ਇਹ ਪਾਣੀ ਨਹੀਂ ਛੱਡਦਾ ਹੈਗਾ। ਤੇ ਤੇਲ ਆਪਣਾ ਗਰਮ ਹੋ ਚੁੱਕਿਆ ਸੀਗਾ। ਤੇਲ ਗਰਮ ਹੋਣ ਤੋਂ ਬਾਅਦ ਜੀਰਾ ਪਾਉਣ ਤੋਂ ਬਾਅਦ ਨਾਲ ਦੀ ਨਾਲ ਹੀ ਮੈਂ ਪੇਠਾ ਜਿਵੇਂ ਪਾਤਾ ਸੀਗਾ ਵਿੱਚ ਕੱਟੀ ਹੋਈ ਸਬਜ਼ੀ ਤੇ ਪਿਆਜ਼ ਪਾਤੇ ਸੀ। ਆਪਾਂ ਸਿੰਪਲ ਜਿਹੇ ਤਰੀਕੇ ਨਾਲ ਬਣਾਉਣੇ ਇਹਨੂੰ।
ਤੇ ਆਪਾਂ ਤੇਲ ਵੀ ਥੋੜ੍ਹਾ ਜਿਹਾ ਨੋਰਮਲ ਜਿਹਾ ਪਾਇਆ ਸੀਗਾ ਮੈਂ, ਕਿਉਂਕਿ ਇੱਕ ਤਾਂ ਗਰਮੀ ਇੰਨੀ ਜ਼ਿਆਦਾ ਹੈ ਤੇ ਉਹਦੇ ਕਰਕੇ ਹੈ ਨਾ, ਤੇ ਇੱਕ ਗਰਮੀ ਦੇ ਵਿੱਚ ਵੈਸੇ ਵੀ ਤਲੀਆਂ ਚੀਜ਼ਾਂ ਖਾਣ ਨੂੰ ਮਨ ਵੀ ਨਹੀਂ ਕਰਦਾ, ਹਲਕਾ ਖਾਣਾ ਹੀ ਚਾਹੀਦਾ ਹੈ ਨਾ। ਤੇ ਆਪਾਂ ਲਓ ਜੀ ਸਿੰਪਲ ਜਿਹੇ ਤਰੀਕੇ ਨਾਲ ਤੇ ਸਬਜ਼ੀ ਨੂੰ ਲਗਾ ਦਿੰਦੇ ਇੱਥੇ ਹੁਣ ਤੜਕਾ। ਤੇ ਜਦ ਤੱਕ ਆਪਣੀ ਸਬਜ਼ੀ ਬਣੂਗੀ ਤੇ ਜਦ ਤੱਕ ਫਿਰ ਮੈਂ ਜੋਤ ਬੱਤੀ ਕਰ ਦੂੰਗੀ ਤੇ ਉਸ ਤੋਂ ਬਾਅਦ ਫਿਰ ਆਪਾਂ ਇੱਥੇ।
ਤੇ ਹਾਂਜੀ, ਲਓ ਜੀ, ਇਸ ਦੇ ਨਾਲ ਹੀ ਆਪਾਂ ਅੱਜ ਤੁਹਾਨੂੰ ਦੱਸਦੇ ਹਾਂ ਕਿ ਵੈਸੇ ਤਾਂ ਕਾਫੀ ਭੈਣ ਭਰਾਵਾਂ ਨੂੰ ਪਤਾ ਹੀ ਹੋਣਾ, ਬਟ ਆਪਾਂ ਫਿਰ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੇ ਭੈਣ ਭਰਾਵਾਂ ਦੇ ਪਸ਼ੂਆਂ ਨੂੰ ਨਾ ਨਜ਼ਰ ਹੋ ਜਾਂਦੀ ਆ, ਤਾਂ ਉਹਨਾਂ ਪਸ਼ੂਆਂ ਦੇ ਵਿੱਚ ਕੀ ਕਰਿਆ ਕਰੋ ਨਾ, ਗੁੱਗਲ ਦੀ ਧੂਣੀ ਦਿਆ ਕਰੋ, ਯਾਨੀ ਕਿ ਦਿਖਾਇਆ ਕਰੋ ਪਸ਼ੂਆਂ ਵੱਲ, ਤਾਂ ਬਹੁਤ ਚੰਗੀ ਹੁੰਦੀ ਹੈ, ਇਹਦੇ ਨਾਲ ਪਸ਼ੂਆਂ ਨੂੰ ਨਾ ਨਜ਼ਰ ਨਹੀਂ ਹੁੰਦੀ ਗੀ। ਤੇ ਲਓ ਜੀ, ਇੱਥੇ ਆਪਾਂ ਸਬਜ਼ੀ ਨੂੰ ਤੜਕਾ ਲਗਾ ਦਿੱਤਾ ਤੇ ਉਸ ਤੋਂ ਬਾਅਦ ਆਪਾਂ ਜੋਤ ਬੱਤੀ ਕਰਕੇ ਤੇ ਫਿਰ ਆਪਾਂ ਲੱਗੇ ਰੋਟੀ ਬਣਾਉਣ। ਹੁਣ ਬਸ ਇਕੱਲੀ ਮੇਰੀ ਇੱਥੇ ਰੋਟੀ ਹੋਈ ਰਹਿ ਗਈ ਸੀਗੀ। ਤੇ ਅੱਜ ਸ਼ਾਮ ਦਾ ਜਿਹੜਾ ਆਪਣਾ ਰੋਟੀ ਟੁੱਕ ਚੁੱਲ੍ਹੇ 'ਤੇ ਹੋ ਗਿਆ, ਕਿਉਂਕਿ ਗਰਮੀ ਜ਼ਿਆਦਾ ਤੇ ਰਸੋਈ ਦੇ ਵਿੱਚ ਔਖਾ ਹੋ ਜਾਂਦਾ। ਤੇ ਚਲੋ ਜੀ, ਹੁਣ ਰੋਟੀ ਬਣਾ ਕੇ ਤੇ ਫਿਰ ਨਹਾ ਧੋ ਕੇ ਆਪਾਂ ਖਾ ਕੇ ਰੋਟੀ ਤੇ ਹੁੰਨੇ ਆ ਵਿਹਲੇ। ਤੇ ਅੱਜ ਦੇ ਵਲੌਗ ਦਾ ਵੀ ਕਰਦੇ ਆਂ ਐਂਡ। ਵਲੌਗ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਚੰਗਾ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਿਓ। ਤੇ ਠੀਕ ਹੈ ਜੀ, ਮਿਲਦੇ ਆਪਾਂ ਅਗਲੇ ਵਲੌਗ ਦੇ ਨਾਲ। ਤਦ ਤੱਕ ਲਈ sat Sri akal. ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ।
Bye bye.